ਰੁਪਏ ਦੀ ਮਦਦ ਉਹਨਾਂ ਦੇ ਘਰਾਂ ਵਿੱਚ ਜਾ ਜਾ ਕੇ ਕੀਤੀ ਹੋਈ ਹੈ। ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ ਔਰ ਇੱਕ ਮਿੰਟ ਵਾਸਤੇ ਉਹ ਸਟੇਜ ਤੇ ਆਉਣਗੇ ਤੇ ਆਪਣੀ ਹਾਜ਼ਰੀ ਲਗਾਉਣਗੇ। ਸਰਦਾਰ ਬਲਵਿੰਦਰ ਸਿੰਘ ਜੀ ਪੱਖੋਕੇ।
ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਇਕੱਤਰ ਹੋਏ ਸਾਰੇ ਕਿਸਾਨ ਵੀਰੋ, ਮੇਰੇ ਵੱਲੋਂ ਯਾਨੀ ਬਲਵਿੰਦਰ ਸਿੰਘ ਪੱਖੋਕੇ ਵੱਲੋਂ ਆਪ ਸਭ ਨੂੰ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਤੁਹਾਡਾ ਜੋਸ਼ ਜਜ਼ਬਾ ਵੇਖ ਕੇ ਦੋ ਲਾਈਨਾਂ ਸਾਂਝੀਆਂ ਕਰਨ ਲੱਗਾ। ਕਿਸਾਨ ਵੀਰੋ, ਉਹ ਤੁਹਾਡਾ ਤੁਹਾਡੀ ਸੋਚ ਹੀ ਨਹੀਂ, ਤੁਹਾਡਾ ਕੰਮ ਵੀ ਸੋਹਣਾ ਏ। ਤੁਹਾਡੀ ਸੋਚ ਹੀ ਨਹੀਂ, ਤੁਹਾਡਾ ਕੰਮ ਵੀ ਸੋਹਣਾ ਏ। ਮੈਂ ਰੱਬ ਤੇ ਕਦੀ ਵੇਖਿਆ ਨਹੀਂ, ਉਹ ਵੀ ਤੁਹਾਡੇ ਵਰਗਾ ਹੋਣਾ ਏ। ਇਹ ਮੈਂ ਕੱਲਾ ਨਹੀਂ ਆਖ ਰਿਹਾ, ਇਹ ਗੱਲ ਮੈਂ ਕੱਲਾ ਨਹੀਂ ਆਖ ਰਿਹਾ, ਹਰ ਪਾਸੇ ਚਰਚਾ ਹੋ ਰਹੀ ਏ। ਉਹ ਤੁਸੀਂ ਹਰ ਪਾਸੋਂ ਹੀ ਚੰਗੇ ਹੋ, ਜਿੰਨੀ ਸਿਫਤ ਕਰਾਂ ਉਨੀ ਥੋੜੀ ਏ। ਜਿਵੇਂ ਵੀਰ ਜੀ ਨੇ ਦੱਸਿਆ ਕਿ ਮੈਂ ਗੁਰੂ ਨਾਨਕ ਲੰਗਰ ਸੇਵਾ ਸੁਸਾਇਟੀ ਇੰਟਰਨੈਸ਼ਨਲ ਦਾ ਇੰਡੀਆ ਦਾ ਮੁੱਖ ਸੇਵਾਦਾਰ ਹਾਂ ਤੇ ਦੋ ਹਜ਼ਾਰ ਪੰਦਰਾਂ ਤੋਂ ਸ਼ਹੀਦ ਪਰਿਵਾਰਾਂ ਦੇ ਲਈ ਉਹਨਾਂ ਦੇ ਬੱਚੇ ਪੜ੍ਹਾਉਣੇ, ਉਹਨਾਂ ਦੀਆਂ ਮਾਤਾਵਾਂ ਬਜ਼ੁਰਗਾਂ ਨੂੰ ਸਾਂਭਣਾ, ਉਹਨਾਂ ਦੇ ਘਰ ਬਣਾਉਣੇ ਸੇਵਾ ਕਰ ਰਹੇ ਸਾਂ। ਸੰਸਥਾ ਵੱਲੋਂ ਹੁਕਮ ਹੋ ਗਿਆ ਕਿ ਹੁਣ ਸਮਾਂ ਆ ਗਿਆ ਕਿ ਸਾਡੇ ਕਿਸਾਨ ਵੀਰ ਜਿੱਥੇ ਕਿਤੇ ਵੀ ਧਰਨੇ 'ਚ ਹਾਜ਼ਰੀ ਭਰਦਿਆਂ ਹੋਇਆਂ ਉਹ ਕਿਸੇ ਉਹ ਕਿਸੇ ਹਾਰਟ ਅਟੈਕ ਨਾਲ, ਕਿਸੇ ਹਾਦਸੇ 'ਚ ਸ਼ਹੀਦ ਹੋ ਗਏ ਆ, ਅਸੀਂ ਉਹਨਾਂ ਨੂੰ ਸ਼ਹੀਦ ਮੰਨਦੇ ਆ ਤੇ ਸਾਡੀ ਸੰਸਥਾ ਵੱਲੋਂ ਪੰਜਾਹ ਪੰਜਾਹ ਹਜ਼ਾਰ ਰੁਪਈਆ ਗਿਆਰਾਂ ਕਿਸਾਨ ਪਰਿਵਾਰਾਂ ਦੇ ਘਰਾਂ 'ਚ ਪਹੁੰਚਦਾ ਕਰ ਦਿੱਤਾ ਗਿਆ। ਉਹਨਾਂ ਕਿਸਾਨਾਂ ਦੇ ਵਿੱਚ ਸ਼ਹੀਦ ਧੰਨਾ ਸਿੰਘ ਸਨ of Gurjant Singh, ਪਿੰਡ ਖਿਆਲੀ ਚਾਲਾਂ ਵਾਲੀ, ਜਿਹੜਾ ਹਾਦਸੇ 'ਚ ਸ਼ਹੀਦ ਹੋ ਗਿਆ ਸੀ। ਦੂਜੇ ਨੰਬਰ ਤੇ ਵੀਰ ਜਨਕਰਾਜ ਸਨ of Pritam ਲਾਲ ਧਨੌਲੇ ਤੋਂ, ਜਿਹੜਾ ਕਾਰ ਦੇ ਵਿੱਚ ਸੜ ਕੇ ਸ਼ਹੀਦ ਹੋ ਗਿਆ ਸੀ। ਵਜ਼ੀਰ ਸਿੰਘ ਸਨ of ਝੰਡਾ ਸਿੰਘ ਪਿੰਡ ਕਿਸ਼ਨਗੜ੍ਹ ਤੋਂ, ਮੁਖਤਾਰ ਸਿੰਘ ਮੋਹਲਾ ਸਿੰਘ ਕਿਸ਼ਨਗੜ੍ਹ ਤੋਂ, ਮਾਤਾ ਤੇਜ ਕੌਰ ਵਾਈਫ ਆਫ ਸਾਧੂ ਸਿੰਘ ਵਰੇ ਪਿੰਡ ਮਾਨਸਾ। ਇਹ ਬੁਢਲਾਡੇ ਸਟੇਸ਼ਨ ਦੇ ਉੱਤੇ ਆਪਣੇ ਧੀਆਂ ਪੁੱਤਰਾਂ ਨੂੰ ਪਿੰਡ ਦੇ ਲੋਕਾਂ ਨੂੰ ਲੈ ਕੇ ਆ ਗਈ ਤੇ ਉੱਥੇ ਡਿੱਗ ਕੇ ਸੱਟ ਲੱਗ ਗਈ ਤੇ ਸ਼ਹੀਦ ਹੋ ਗਈ ਮਾਤਾ, ਉਹਦੇ ਘਰ ਵੀ ਪੰਜਾਹ ਹਜ਼ਾਰ ਪਹੁੰਚ ਗਿਆ ਜੀ। ਇਸ ਤੋਂ ਅੱਗੇ ਪ੍ਰੀਤਮ ਸਿੰਘ ਸਨ of Bachan Singh ਪਿੰਡ ਅੱਕਾਂ ਵਾਲੀ, ਇਹ ਉਹ ਕਿਸਾਨ ਸੀ ਜਿਹੜਾ ਬਾਦਲ ਦੇ ਘਰ ਜਾ ਕੇ ਆਤਮ ਹੱਤਿਆ ਕਰ ਗਿਆ ਸੀਗਾ।
Gurjant Singh son of Ram Singh, Bachhoana, district Mansa. Ram Singh son of Jang Singh, ਪਿੰਡ ਦੋਦਰਾ, ਮਾਨਸਾ। ਗੁਰਦੇਵ ਸਿੰਘ son of Mara Singh, Atargarh, district Mansa. Baljinder Singh son of Jagtar Singh, ਪਿੰਡ ਝਮਟ, ਲੁਧਿਆਣਾ ਤੇ ਗੁਰਮੀਤ ਸਿੰਘ ਸਨ of Sadhu Singh, Lehra, ਜ਼ਿਲ੍ਹਾ ਲੁਧਿਆਣਾ। ਇਹ ਨੇ ਪੰਜਾਬ ਦੇ ਕਿਸਾਨ। ਹੁਣ ਵੀਰੋ, ਇੱਕ ਮੇਰਾ ਨੰਬਰ ਨੋਟ ਕਰੋ, ਨੋਟ ਤੇ ਇਸ ਇਹ ਅਨਾਉਂਸਮੈਂਟ ਕੱਲੇ ਪੰਜਾਬ ਲਈ ਜਾਂ ਹਰਿਆਣੇ ਲਈ ਨਹੀਂ, ਪੂਰੇ ਹਿੰਦੁਸਤਾਨ ਦਾ ਕਿਤੇ ਵੀ ਕੋਈ ਕਿਸਾਨ ਕਿਸੇ ਹਾਦਸੇ 'ਚ ਕਿਤੇ ਹਾਰਟ ਅਟੈਕ ਹੋ ਕੇ ਇਸ ਸੰਘਰਸ਼ 'ਚ ਯੋਗਦਾਨ ਪਾਉਂਦਾ ਸ਼ਹੀਦ ਹੋ ਗਿਆ, ਅਠਾਨਵੇਂ ਇੱਕ ਸੌ ਚਾਲੀ ਨੜਿਨਵੇਂ ਸੱਤ ਸੌ ਸੈਂਤੀ ਤੇ ਫੋਨ ਕਰੋ, ਅਸੀਂ ਉਹਦੇ ਘਰ ਪਹੁੰਚਾਂਗੇ, ਪੰਜਾਹ ਹਜ਼ਾਰ ਦੀ ਸੇਵਾ ਦਿਆਂਗੇ। ਸਾਡੀ ਇੱਕ ਗੋ ਫੰਡ ਮੀ ਡਾਟ ਕਾਮ ਤੇ ਇਹ ਅਮਰੀਕਾ ਦੇ ਵਿੱਚ ਅਸੀਂ ਫੰਡ ਇਕੱਠਾ ਕਰ ਰਹੇ ਇੱਕ ਲੱਖ ਡਾਲਰ। ਇਹ ਸਾਰੀ ਸੇਵਾ ਮਨਜੀਤ ਸਿੰਘ ਧਨੇਰ ਸਾਹਿਬ ਮੇਰੇ ਨਾਲ ਬੈਠੇ ਇੱਧਰ ਹਰੀ ਪੱਗ ਵਾਲੇ, ਇਹਨਾਂ ਨੂੰ ਨਾਲ ਲੈ ਕੇ, ਕਿਉਂਕਿ ਇਹਨਾਂ ਨਾਮਜ਼ਦ ਕੀਤੇ ਨੇ ਵੀ ਇਹ ਕਿਸਾਨ ਜਿਹੜੇ ਆ ਇਹ ਇਹਨਾਂ ਨੂੰ ਦੇਣੇ ਬਣਦੇ ਆ। ਜਿੰਨੀਆਂ ਵੀ ਕਿਸਾਨ ਆਗੂ ਇੱਥੇ ਸੰਸਥਾਵਾਂ ਨੇ, ਉਹ ਮੇਰਾ ਨੰਬਰ ਨੋਟ ਕਰਨ, ਅਠਾਨਵੇਂ ਇੱਕ ਸੌ ਚਾਲੀ ਨੜਿਨਵੇਂ ਸੱਤ ਸੌ ਸੈਂਤੀ, ਸਾਨੂੰ ਫੋਨ ਕਰਨ, ਸ਼ਹੀਦ ਪਰਿਵਾਰ ਬਾਰੇ ਜਾਣਕਾਰੀ ਦਿੱਤੀ ਜਾਵੇ, ਅਸੀਂ ਉਹਨਾਂ ਦੇ ਘਰ ਪਹੁੰਚਾਂਗੇ। ਇੱਕ ਗੱਲ ਹੋਰ, ਇਹ ਕੱਲਾ ਪੰਜਾਹ ਹਜ਼ਾਰ ਦੇ ਕੇ ਹੀ ਜ਼ਿੰਮੇਵਾਰੀ ਤੋਂ ਫਾਰਗ ਨਹੀਂ ਜੇ। ਜਿਸ ਕਿਸਾਨ ਦੇ ਬੱਚੇ ਪੜ੍ਹਨ ਵਾਲੇ ਆ, ਬੱਚੇ ਵੀ ਪੜ੍ਹਾਉਣੇ ਜੇ ਅਸੀਂ। ਜਿਹਦੀ ਧੀ ਵਿਆਹੁਣ ਵਾਲੀ ਆ, ਉਹਦੀ ਧੀ ਵਿਆਹਾਂਗੇ। ਜਿਹਦੇ ਘਰ 'ਚ ਬਜ਼ੁਰਗ ਮਾਪੇ ਨੇ, ਉਹ ਬਜ਼ੁਰਗ ਮਾਪੇ ਸਾਂਭੇਗੀ ਗੁਰੂ ਨਾਨਕ ਲੰਗਰ ਸੇਵਾ ਸੁਸਾਇਟੀ ਇੰਟਰਨੈਸ਼ਨਲ। ਜਿਨ੍ਹਾਂ ਵੀਰਾਂ ਨੇ ਇੱਥੇ ਲੰਗਰ ਲਾਏ ਨੇ, ਬਹੁਤ ਬਹੁਤ ਧੰਨਵਾਦ। ਅਸੀਂ ਤੁਹਾਡੇ ਪਿਛਲੇ ਪਰਿਵਾਰਾਂ ਦੀ ਜ਼ਿੰਮੇਵਾਰੀ ਸਾਂਭ ਰਹੇ ਜੇ, ਕਿਉਂਕਿ ਅਸੀਂ ਵੀ ਇੱਥੇ ਲੰਗਰ ਲਾ ਸਕਨੇ ਆ। ਸਾਡੇ ਕੋਲ ਅੱਸੀ ਹਜ਼ਾਰ ਇੱਕ ਸੌ ਇੱਕੀ ਯੂ ਐਸ ਡਾਲਰ ਇਕੱਠਾ ਹੋ ਗਿਆ, ਇੱਕ ਲੱਖ ਡਾਲਰ ਦਾ ਟਾਰਗੇਟ ਆ। ਔਰ ਮਨਜੀਤ ਸਿੰਘ ਧਨੇਰ ਸਾਹਿਬ ਨੂੰ ਪਤਾ, ਜਿਹੜਾ ਮਰਜ਼ੀ ਮੇਰੇ ਕੋਲ ਉਹਦਾ ਲਿੰਕ ਲੈ ਸਕਦਾ। ਕੱਲ ਸਤੱਤਰ ਹਜ਼ਾਰ ਡਾਲਰ ਸੀ, ਅੱਜ ਅੱਸੀ ਹਜ਼ਾਰ ਹੋ ਗਿਆ। ਜਿੱਦਣ ਇੱਕ ਲੱਖ ਹੋ ਗਿਆ ਨਾ, ਉਦਣ ਬਲਵਿੰਦਰ ਪੱਖੋਕੇ ਦੇ ਨੰਬਰ ਤੇ ਫੋਨ ਕਰਕੇ ਪੁੱਛਿਓ, ਉਹ ਬਲਵਿੰਦਰ ਸਿੰਘ ਦੱਸ ਓਏ ਇੱਕ ਲੱਖ ਡਾਲਰ ਦਾ ਕੀ ਕੀਤਾ ਈ? ਇੱਕ ਇੱਕ ਰੁਪਈਏ ਦਾ ਹਿਸਾਬ ਦਿਆਂਗਾ, ਇੱਕ ਇੱਕ ਰੁਪਈਏ ਦਾ। ਤੇ ਤੁਹਾਡੇ ਬੱਚਿਆਂ ਲਈ ਔਰ ਪਰਵਾਹ ਨਹੀਂ ਕਰਨੀ ਕਿਸੇ ਤਰ੍ਹਾਂ ਦੀ ਵੀ ਕੁਰਬਾਨੀ ਦੀ। ਪੂਰੇ ਹਿੰਦੁਸਤਾਨ ਦੇ ਕਿਸਾਨ, ਹਰਿਆਣਾ, ਯੂਪੀ, ਮਹਾਰਾਸ਼ਟਰ, ਤਾਮਿਲਨਾਡੂ, ਜਿੱਥੇ ਜਿੱਥੇ ਦਾ ਵੀ ਕਿਸਾਨ ਇਸ ਮੋਰਚੇ 'ਚ ਹਾਜ਼ਰੀ ਭਰਦਾ, ਸ਼ਹੀਦੀ ਪਾਉਂਦਾ, ਗੁਰੂ ਨਾਨਕ ਲੰਗਰ ਸੇਵਾ ਸੁਸਾਇਟੀ ਉਹਦੇ ਨਾਲ ਆ, ਪੀਟੀਐਨ ਚੌਵੀ ਚੈਨਲ ਉਹਨਾਂ ਦੇ ਨਾਲ ਆ। ਸਾਡੇ ਨਾਲ ਜਿੰਨੀਆਂ ਵੀ ਕਿਸਾਨ ਆਗੂ ਜਥੇਬੰਦੀਆਂ ਨੇ, ਸਾਡੇ ਨਾਲ ਸੰਪਰਕ ਕਰਨ, ਅਸੀਂ ਤੁਹਾਡੇ ਘਰਾਂ 'ਚ ਪਹੁੰਚੀਏ। ਤੁਸੀਂ ਇੱਥੇ ਨਾਸਾਂ ਬੰਦ ਕਰਕੇ ਰੱਖੋ ਮੋਦੀ ਦੀਆਂ।
ਭਾਜੀ, ਮੈਂ ਸ਼ੁਕਰਗੁਜ਼ਾਰ ਹਾਂ ਕੁਲਵਿੰਦਰ ਸਿੰਘ ਚੰਦੀ ਸਾਹਿਬ ਦਾ, ਭਾਜੀ ਪਰਮਜੀਤ ਸਿੰਘ ਜਿੱਜਿਆਣੀ, ਇਹ ਸਾਡੀ ਟੀਮ ਆ, ਤੇ ਸ਼ੁਕਰਗੁਜ਼ਾਰ ਹਾਂ ਸਰਦਾਰ ਮਨਜੀਤ ਸਿੰਘ ਜੀ ਧਨੇਰ ਦਾ, ਜਿਹੜੇ ਸਾਨੂੰ ਕੱਲੇ ਕੱਲੇ ਕਿਸਾਨ ਦੇ ਆਗੂ ਦੀ ਜਾਣਕਾਰੀ ਦੇ ਰਹੇ ਆ ਤੇ ਅਸੀਂ ਉਹਨਾਂ ਦੇ ਘਰਾਂ 'ਚ ਪਹੁੰਚ ਰਹੇ ਹਾਂ। ਬਹੁਤ ਸ਼ੁਕਰਗੁਜ਼ਾਰ ਮਿੱਤਰੋ, ਜਿਉਂਦੇ ਵਸਦੇ ਰਹੋ ਤੇ ਇਸੇ ਤਰ੍ਹਾਂ ਜੋਸ਼ ਜਜ਼ਬਾ ਕਾਇਮ ਰੱਖਿਓ, ਜਿੱਤ ਯਕੀਨੀ ਆ। ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।